ਤੂੰ ਨਾਲ ਖੜ੍ਹਾ, ਆਪਦੇ ਭਰਾ ਦਾ ਗੁੱਟ ਫੜੀ, ਤੇ ਨਹੀਂ ਤਾਂ ਬਾਹਲੇ ਬੰਦੇ ਬਾਈ ਭੱਜ ਜਾਂਦੇ ਛੱਡ ਕੇ। ਤੇਰਾ ਬਹੁਤ ਬਹੁਤ ਧੰਨਵਾਦ। ਹਲਵਾਰੇ ਪਿੰਡ ਤੋਂ ਦੋ ਭਰਾ ਇੱਥੇ ਲੈ ਕੇ ਆਈ ਹੈ ਪੰਚਾਇਤ। ਇੱਕ ਅੱਖਾਂ ਭਰੀ ਬੈਠਾ ਰੋਈ ਜਾਂਦਾ, ਜਿਹਨੂੰ ਸੋਝੀ ਆ, ਉਹਨੂੰ ਦੁੱਖ ਆ, ਮੇਰੇ ਮਾਂ ਪਿਓ ਦੋਨੋਂ ਹੀ ਤੁਰ ਗਏ, ਕੋਈ ਹੋਰ ਭੈਣ ਨਹੀਂ, ਭਰਾ ਨਹੀਂ। ਬੈਠ ਤਾਂ ਜਾ, ਉਹ ਬੈਠ, ਉਹ ਬਹਿ ਜਾ ਵੀਰੇ, ਗੱਲ ਤਾਂ ਸੁਣ। ਬੜੀ ਸ਼ਰਮ ਦੀ ਗੱਲ ਆ ਇਹ, ਬੜੀ ਦੁੱਖ ਦੀ ਗੱਲ ਆ ਇਹ ਵੀ ਸਾਡੀ society 'ਚ ਇਹੋ ਜਿਹੀਆਂ ਚੀਜ਼ਾਂ ਬਹੁਤ ਗਿਣਤੀ 'ਚ ਹੁੰਦੀਆਂ। ਬੱਚਿਆਂ ਦੇ ਨਾਲ ਪਿੰਡਾਂ ਦੇ ਵਿੱਚ ਆਪਣੇ ਖਾਸ ਦੁਰਾਚਾਰ ਕਰਦੇ। ਨਾਲ ਮਿਲ ਕੇ ਕਰਾਂਗੇ ਅੱਗੇ ਤੇਰੇ ਨਾਲ। ਰਾਜਵਿੰਦਰ ਤੇਰੇ ਨਾਲ ਖੜੇ ਆ ਵੀਰੇ, ਕੱਲਾ ਨਹੀਂ ਪੰਮਾ, ਤੂੰ ਕੱਲਾ ਨਹੀਂ ਹੈਗਾ ਪੰਮੇ ਲਈ। ਸਰਪੰਚ ਸਾਹਿਬ ਹੁਣੀ ਤੇਰੇ ਨਾਲ ਆ ਪਿੰਡੋਂ, ਅਸੀਂ ਵੀ ਤੇਰੇ ਨਾਲ ਆ ਸਾਰੇ, ਠੀਕ ਆ? ਕੋਈ ਗੱਲ ਨਹੀਂ।
ਨਹਾ ਕੇ ਰੋਟੀ ਖਾ ਪੁੱਤ, ਮੰਜੇ ਤੇ ਬੈਠੀ। ਆ ਜਾ। ਤੈਨੂੰ ਕਹਿਣਾ ਆ ਜਾ ਯਾਰ, ਦੱਸ। ਕਹਿੰਦਾ ਤੈਨੂੰ ਕੋਈ ਕੁਛ? ਫੇਰ ਆ। ਨਾ, ਉੱਥੇ ਚੱਲ।
ਉੱਥੇ ਹੋ ਜਾ ਅੰਦਰ ਬਸ।
ਨਾ ਪੁੱਤ, ਉਹ ਨਹੀਂ।
ਬਸ, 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 ਬਸ।
ਤੈਨੂੰ ਕਹਿੰਦਾ ਅੰਦਰ ਚੱਲ। ਹੈਂ? ਆ ਕੱਪੜੇ ਨੂੰ ਬਾਈ ਕੀ ਗੱਲ ਆ?
ਠੀਕ ਆ। ਛੋਟੇ ਵੀਰੇ ਕਿਵੇਂ ਆ? ਤੇਰਾ ਭਰਾ ਵਾ? ਪਹਿਲਾਂ ਤੇਰਾ ਸ਼ੁਕਰੀਆ ਬਾਈ, ਤੂੰ ਨਾਲ ਖੜ੍ਹਾ, ਆਪਦੇ ਭਰਾ ਦਾ ਗੁੱਟ ਫੜੀ, ਤੇ ਨਹੀਂ ਤਾਂ ਬਾਹਲੇ ਬੰਦੇ ਬਾਈ ਭੱਜ ਜਾਂਦੇ ਛੱਡ ਕੇ। ਤੇਰਾ ਬਹੁਤ ਬਹੁਤ ਧੰਨਵਾਦ। ਤੂੰ ਆਪਦੇ ਭਰਾ ਨਾਲ ਖੜ੍ਹ ਸਕੇ, ਅਸੀਂ ਤੇਰੇ ਨਾਲ ਖੜ੍ਹ ਸਕੀਏ, ਆਪਾਂ ਰਲ ਮਿਲ ਕੇ ਇਹਨੂੰ ਠੀਕ ਕਰਾਂਗੇ, ਠੀਕ ਆ? ਕੋਈ ਨਾ, ਮੈਨੂੰ ਪਤਾ ਲੱਗਿਆ, ਸਰਪੰਚ ਨੇ ਦੱਸਿਆ ਵੀ ਤੇਰੇ ਮੰਮੀ ਪਾਪਾ ਦੋਨੇ ਹੀ ਮਰ ਗਏ।
ਹਾਂਜੀ।
ਇਹ ਬਈ ਬੰਦਾ ਹੈਗਾ ਦਿਹਾੜੀ ਜੋਤੇ ਦਾ ਜਮਨ। ਇਹ ਸਵੇਰੇ ਨਿਕਲ ਜਾਂਦਾ, ਰਾਤ ਨੂੰ ਆਉਂਦਾ।
ਆ ਪੱਖਾ ਬੰਦ ਕਰ ਦੇ ਵੱਡਾ।
ਇਹਦਾ ਚਾਚਾ ਵਾ ਜੀ, ਇਹ ਚੂੜੀਆਂ ਵੇਚਦਾ ਕੱਚ ਦੀਆਂ।
ਅੱਛਾ।
ਰੇਹੜੀ ਤੇ ਪਾ ਕੇ। ਜਦੋਂ ਤੱਕ ਇਹਦੇ ਮਾਂ ਪਿਓ ਸੀ, ਦਵਾਈ ਚੱਲੀ ਜਾਂਦੀ ਹੈ, 2022 ਤੋਂ ਇਹ ਦਵਾਈ ਖਾਂਦਾ, ਦਸੰਬਰ ਤੋਂ, 20 ਦਸੰਬਰ ਤੋਂ। ਹੁਣ ਇਹਦੇ ਘਰੇ ਕੋਈ ਵੀ ਨਹੀਂ ਰਿਹਾ ਬੰਦੇ ਦੇ, ਇਹ ਵਿਚਾਰਾ ਇਕੱਲਾ ਹੀ ਆ। ਇੰਪਰੂਵਮੈਂਟ ਬਹੁਤ ਹੋਈ ਆ ਦਵਾਈ ਨਾਲ। ਅੱਗੇ ਤਾਂ ਮਤਲਬ ਗਾਲਾਂ ਕੱਢਦਾ ਸੀ, ਕੋਈ ਚੀਜ਼ਾਂ ਭੰਨਦਾ ਸੀ, ਤੋੜਦਾ ਸੀ, ਹੁਣ ਉਦਾਂ ਦਾ ਕੁਛ ਨਹੀਂ। ਹੁਣ ਇੱਥੋਂ ਹੀ ਚੱਲਦੀ ਹੈ ਬਾਈ, 2022 ਤੋਂ।
ਦਵਾਈ ਇੱਥੋਂ ਚੱਲਦੀ ਹੈ?
ਹੁਣ ਸਾਡੀ ਅਰਜ਼ ਇੰਨੀ ਕੁ ਆ ਵੀ ਅਸੀਂ ਕੇਅਰ ਟੇਕਰ ਤੁਹਾਨੂੰ ਨਾਲ ਦਵਾਂਗੇ, ਹਨਾ, ਵੀ ਚਲੋ।
ਨਹੀਂ ਨਹੀਂ, ਕੋਈ ਨਾ, ਆਪਾਂ ਰਲ ਮਿਲ ਕੇ ਕਰਾਂਗੇ, ਠੀਕ ਹੈ ਨਾ? ਰੋ ਨਾ ਵੀਰੇ, ਕੋਈ ਨਾ। ਹੁਣ ਦੇਖ, ਤੂੰ ਹੀ ਇਹਦਾ ਮਾਂ ਪਿਓ ਆ, ਹੈਨਾ? ਵੱਡਾ ਭਾਈ ਹੋਈ ਮਾਂ ਪਿਓ ਹੁੰਦੇ ਆ, ਤੇ ਅਸੀਂ ਵੀ ਤੇਰੇ ਨਾਲ ਆ। ਕੀ ਨਾਂ ਇਹਦਾ?
ਇਹਨੂੰ ਪਰਮਜੀਤ ਸਿੰਘ।
ਪਰਮਜੀਤ, ਪਰਮਜੀਤ, ਓ ਪਰਮਜੀਤ, ਕੀ ਹਾਲ ਨੇ? ਕਿਵੇਂ ਆ? Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਅੱਜ ਹਲਵਾਰੇ ਪਿੰਡ ਤੋਂ ਦੋ ਭਰਾ ਇੱਥੇ ਲੈ ਕੇ ਆਈ ਹੈ ਪੰਚਾਇਤ। ਹਲਵਾਰੇ ਪਿੰਡ ਦਾ ਸਰਪੰਚ ਆ ਨੌਜਵਾਨ, ਬਾਕੀ ਨਾਲ ਪਤਵੰਤੇ ਸੱਜਣ ਆ।
ਕਰਮਾਂ ਦਾ ਕਹਿ ਦਈਏ ਕੁਛ ਜਾਂ ਦੁੱਖ ਸੁੱਖ ਜ਼ਿੰਦਗੀ 'ਚ ਕਿੱਦਾਂ ਇਹ ਭਰਮ ਭੁਲੇਖਾ, ਇਹ ਪਰਦਾ ਸਾਤੋਂ ਸੱਚੇ ਪਾਤਸ਼ਾਹ waheguru ਨੇ ਰੱਖਿਆ ਵੀ ਅਸੀਂ ਇਸ ਚੀਜ਼ ਨੂੰ ਸਮਝ ਨਹੀਂ ਸਕਦੇ ਵੀ ਸਾਡੇ ਨਾਲ ਕੀ ਵਾਪਰ ਰਿਹਾ, ਕਿਉਂ ਵਾਪਰ ਰਿਹਾ। ਜੇ ਜ਼ਿੰਦਗੀ 'ਚ ਕੋਈ ਦੁੱਖ ਆਉਂਦਾ, ਕਿਸੇ ਦੀ ਮੌਤ ਹੋ ਜਾਂਦੀ ਹੈ, ਮਾਂ ਪਿਓ ਦਾ ਚਲੇ ਜਾਣਾ ਜਾਂ ਹੋਰ, ਵੀ ਉਹ ਕਿਉਂ ਹੁੰਦਾ। ਗੱਲ ਕਰਮਾਂ ਤੇ ਆ ਜਾਂਦੀ ਹੈ। ਇਹਨਾਂ ਦੋਨਾਂ ਵੀਰਾਂ ਨੂੰ ਤੁਸੀਂ ਬੈਠਿਆਂ ਦੇਖਦੇ ਆ, ਇੱਕ ਅੱਖਾਂ ਭਰੀ ਬੈਠਾ ਰੋਈ ਜਾਂਦਾ, ਜਿਹਨੂੰ ਸੋਝੀ ਆ, ਉਹਨੂੰ ਦੁੱਖ ਆ ਮੇਰੇ ਮਾਂ ਪਿਓ ਦੋਨੋਂ ਹੀ ਤੁਰ ਗਏ, ਕੋਈ ਹੋਰ ਭੈਣ ਨਹੀਂ, ਭਰਾ ਨਹੀਂ, ਕੋਈ ਸਾਥ ਦੇਣ ਵਾਲਾ ਨਹੀਂ ਹੋਰ, ਨਾ ਮਾਮੇ ਨਾ ਕੋਈ ਹੋਰ। ਤੇ ਦੂਜਾ ਭਰਾ ਜਮਾਂ ਹੀ ਸੋਝੀ ਨਹੀਂ, ਉਹਨੂੰ ਮੰਦਬੁੱਧੀ ਆ, ਉਹਨੂੰ ਪਤਾ ਹੀ ਨਹੀਂ ਚੜ੍ਹੇ ਲੱਥੇ ਦਾ, ਉਹਨੂੰ ਪਤਾ ਹੀ ਨਹੀਂ ਮਾਂ ਪਿਓ ਦੇ ਜਾਣ ਦਾ ਜਾਂ ਆਉਣ ਦਾ ਜਾਂ ਹੋਰ। 2022 ਤੋਂ ਦਵਾਈ ਚੱਲਦੀ ਹੈ ਇੱਥੇ supneya da ghar manukhta di sewa ਪਰਿਵਾਰ ਚੋਂ। ਪਹਿਲਾਂ ਤਾਂ ਪਰਿਵਾਰ ਆ ਕੇ ਲੈ ਜਾਂਦਾ ਸੀ, ਕੌਣ ਆਉਂਦਾ ਹੁੰਦਾ ਸੀ ਦਵਾਈ ਇੱਥੇ? ਦੇਖੋ, ਬੜੀ ਸ਼ਰਮ ਦੀ ਗੱਲ ਆ ਇਹ, ਬੜੀ ਦੁੱਖ ਦੀ ਗੱਲ ਆ ਇਹ ਵੀ ਸਾਡੀ society 'ਚ ਇਹੋ ਜਿਹੀਆਂ ਚੀਜ਼ਾਂ ਬਹੁਤ ਗਿਣਤੀ 'ਚ ਹੁੰਦੀਆਂ। ਬੱਚਿਆਂ ਦੇ ਨਾਲ ਪਿੰਡਾਂ ਦੇ ਵਿੱਚ ਆਪਣੇ ਖਾਸ
ਬਹਿ ਜਾ, ਬਹਿ ਜਾ, ਬਹਿ ਜਾ, ਉਹ ਬਹਿ ਜਾ, ਬਹਿ ਕੋਈ ਕੰਮ ਨਹੀਂ, ਬਹਿ ਜਾ, ਬਹਿ ਜਾ, ਬਹਿ ਜਾ।
ਦੁਰਾਚਾਰ ਕਰਦੇ ਨੇ। ਇਸ ਬੱਚੇ ਨਾਲ ਵੀ ਹੋਇਆ,
ਚੁੱਪ ਚੁੱਪ ਚੁੱਪ।
ਵੀਡੀਓ ਤੱਕ ਬਣਾ ਕੇ ਵਾਇਰਲ ਕਰ ਦਿੱਤੀ ਗਈ। ਪਰਮਜੀਤ ਬਹਿ ਜਾ, ਚੱਲਦੇ ਆ ਘਰੇ ਪੁੱਤ।
ਚੱਲਦੇ ਚੱਲਦੇ ਬਹਿ ਜਾ।
ਆਹ ਚੱਲਦੇ ਬਾਈ, ਚੱਲੂ ਨਾਲ ਉਹ ਬਾਈ ਨੂੰ ਨਾਲ ਲੈ ਕੇ ਚੱਲਦੇ ਘਰੇ।
ਪਰਮਜੀਤ ਚੱਲ, ਮੈਂ ਵੀ ਚੱਲਦਾ ਤੇਰੇ ਨਾਲ, ਚੱਲ ਚੱਲੀਏ, ਚੱਲ ਚੱਲੀਏ।
ਬਹਿ ਜਾ, ਬਹਿ ਜਾ, ਬਹਿ ਜਾ, ਛੱਡ ਦੇ, ਬਹਿ ਜਾ, ਬਹਿ ਜਾ,
ਪਰਮਜੀਤ ਛੱਡ ਦੇ ਗੱਲ, ਛੱਡ। ਪਰਮਜੀਤ ਗੱਲ ਸੁਣ, ਇੱਥੇ ਬਹਿ ਜਾ, ਇੱਥੇ ਬਹਿ ਜਾ।
ਬਹਿ ਜਾ ਕੋਲ।
ਪਰਮਜੀਤ ਇੱਧਰ ਦੇਖ ਮੇਰੇ ਵੱਲ, ਤੂੰ ਮੇਰਾ ਭਰਾ ਵਾ, ਇੱਧਰ ਦੇਖ ਮੇਰੇ ਵੱਲ, ਗੱਲ ਤਾਂ ਸੁਣ, ਘਰੇ ਚਲੇ ਜਾਈਂ, ਗੱਲ ਤਾਂ ਸੁਣ, ਗੱਲ ਤਾਂ ਸੁਣ ਲਾ, ਬੈਠ ਤਾਂ ਜਾ।
ਨਹੀਂ ਨਹੀਂ ਨਹੀਂ, ਦੇ ਅੱਲਾ। ਨਾ ਲਿਖਿਆ
ਉਹ ਬੈਠ, ਉਹ ਬਹਿ ਜਾ ਵੀਰੇ, ਗੱਲ ਤਾਂ ਸੁਣ।
ਇਹ ਗੱਲ ਹੈ।
ਉਹ ਕੋਈ ਨਾ, ਗੁੱਸਾ ਨਾ ਕਰ ਪਰਮਜੀਤ,
ਨਾ ਬਤਾ।
ਨਾ ਹੈ।
ਗੁੱਸਾ ਨਾ ਕਰ ਪਰਮਿਆ, ਓਏ ਗੁੱਸਾ ਨਾ ਕਰ ਪਰਮਜੀਤ।
ਗੇਟ ਲਾਈਏ ਬਾਈ ਆ ਲਾ ਦੇ ਗੇਟ।
ਹਾਂ ਲਾ ਦੇ, ਲਾ ਦੇ। ਪਰਮਜੀਤ ਬਹਿ ਜਾ ਵੀਰੇ, ਗੁੱਸਾ ਨਹੀਂ ਕਰਨਾ, ਭਾਈ ਨਹੀਂ ਸਾਡਾ ਤੂੰ, ਬਹਿ ਜਾ, ਬਹਿ ਜਾ।
ਨਹੀਂ।
ਕੋਈ ਨਾ ਵੀਰੇ, ਸਾਡੇ ਤੋਂ ਗਲਤੀ ਹੋ ਗਈ, ਠੀਕ ਹੈ, ਅਸੀਂ ਨਹੀਂ ਗੱਲ ਕਰਦੇ, ਇਹ ਵਾਲੀ ਗੱਲ ਅਸੀਂ ਕਰਦੇ ਹੀ ਨਹੀਂ। ਇਹ ਤਾਂ ਐਵੇਂ ਇਹਨਾਂ ਨੇ ਗੱਲ ਛੇੜਤੀ, ਆਪਾਂ ਕਰਨੀ ਕੋਈ ਨਹੀਂ ਇਹ ਵਾਲੀ ਗੱਲ, ਠੀਕ ਆ? ਨਹੀਂ ਕਰਦੇ ਵੀਰੇ ਗੱਲ, ਨਹੀਂ ਕਰਦੇ, ਨਹੀਂ ਕਰਦੇ ਗੱਲ।
ਹਾਂ, ਉਹ।
ਨੌ ਪੜ੍ਹਿਆ ਹੋਇਆ ਤੂੰ ਹੈਂ ਪਰਮਜੀਤ? ਨੌ ਪੜ੍ਹਿਆ ਤੂੰ? ਤੇਰੀ 10ਵੀਂ ਕਰਾ ਦਈਏ ਹੁਣ, 10ਵੀਂ 'ਚ ਤੈਨੂੰ ਦਾਖਲਾ ਦਵਾ ਦਈਏ ਆਪਾਂ, 10ਵੀਂ ਦੇ ਪੇਪਰ ਦੇ ਦਾਂਗੇ ਪ੍ਰਾਈਵੇਟ। ਉਹ 10ਵੀਂ ਕਰ ਲਾ, ਫਿਰ 12ਵੀਂ ਕਰ ਲਾਂਗੇ, ਫਿਰ ਆਪਾਂ ਭਰਤੀ ਹੋ ਜਾਂਗੇ ਫੌਜ ਦੇ ਵਿੱਚ।
ਨਹੀਂ।
ਨਹੀਂ ਹੋਣਾ? ਕਾਹਤੋਂ ਨਹੀਂ?
ਬਾਈ, ਗੱਲ ਸੁਣ ਲਓ, ਜੇ ਤਾਂ ਸਾਨੂੰ ਕੌਡੀ ਕੁੱਡੀ ਖਿਡਾਇਆ ਕਰੋਗੇ, ਫੇਰ ਅਸੀਂ ਸੋਚ ਲੈਂਦੇ ਆ।
ਇੱਥੇ ਬਹਿ ਜਾ।
ਕਬੱਡੀ ਖੇਡਦਾ ਹੈ?
ਕੌਡੀ ਕੁੱਡੀ ਖਿਡਾਇਆ ਕਰੋਗੇ, ਫੇਰ ਦੇਖ ਲੈਂਦੇ ਆ।
ਦੇ ਗੱਲ ਸੁਣ ਲੈ, ਆਪਾਂ ਕਬੱਡੀ ਦਾ ਪਾੜਾ ਬਣਿਆ ਹੋਇਆ ਵਧੀਆ, ਕਬੱਡੀ ਦਾ ਖਿਡਾਰੀ ਜੇ ਵਧੀਆ ਵਾ ਤਾਂ ਪਾੜੇ ਛੱਡਾਂਗੇ, ਘਿਓ ਦਾ ਇੱਕ ਪੀਪਾ ਦੇਵਾਂਗੇ, ਪਰ ਰੇਡ ਐ ਨਹੀਂ ਫਿਰ ਨਿਕਲਣਾ ਨਹੀਂ ਚਾਹੀਦਾ।
ਆ ਫਿਰ।
ਓ ਪਰਮਜੀਤ।
ਗੱਡੀ ਸਟਾਰਟ ਹੁੰਦੀ ਆ।
ਓਏ ਆ ਜਾ ਫਿਰ, ਓਏ ਆ ਜਾ, ਮੈਨੂੰ ਤਾਂ ਪਤਾ ਹੀ ਤੂੰ ਪਲੇਅਰ ਆ ਕਬੱਡੀ ਦਾ। ਉਹ ਬੈਠ ਜਾ ਯਾਰ। ਜਿਹੜਾ ਜੰਡ ਵਾਲਾ ਬਾਜੀ ਨਹੀਂਗਾ, ਜੰਡ ਵਾਲਾ ਬਾਜੀ ਪਲੇਅਰ ਆ ਕਬੱਡੀ ਦਾ, ਜਾਣਦਾ ਜੰਡ ਵਾਲੇ ਬਾਜੀ ਨੂੰ? ਹੋਰ ਕਿਉਂ, ਕੌਂਕੇ ਵਾਲੇ ਬਾਜ ਨੂੰ ਜਾਣਦਾ? ਹਰਜੀਤ ਨੂੰ, ਬਾਜੇਖਾਨੇ ਵਾਲੇ ਨੂੰ? ਕਿਹੜੇ ਪਲੇਅਰ ਨੂੰ ਜਾਣਦਾ ਤੂੰ? ਨਾਂ ਲੈ। ਆਪਾਂ ਕਬੱਡੀ ਖੇਡਿਆ ਕਰਨੀ ਆ ਕਬੱਡੀ। ਇੱਕ ਉਹ ਮੰਗੀ ਹੁੰਦਾ ਸੀ, ਮੰਗੀ ਕਿੱਥੋਂ ਵਾਲਾ ਵਾ ਉਹ? ਮੰਗੀ ਕਿੱਥੋਂ ਵਾਲਾ ਮੰਗੀ? ਪਰਮਜੀਤ, ਬੈਠ ਜਾ, ਬੈਠ ਜਾ ਪੁੱਤ, ਬੈਠ।
ਨਹੀਂ ਜਾਣਾ।
ਆਹੋ, ਆਪਾਂ ਚੱਲਦੇ ਆ ਤੇ ਬਾਈ ਨੂੰ ਨਾਲ ਲੈ ਕੇ ਜਾਣਾ।
ਉਹ ਬੈਠ ਤਾਂ ਜਾ।
ਉਹ ਬਾਈ ਨੂੰ ਆਪਾਂ ਬਾਈ ਵਾਲੀ ਗੱਡੀ 'ਚ ਚੱਲਾਂਗੇ। ਬਾਈ ਦੀ ਕਢਾਉਂਦੇ ਆ ਗੱਡੀ ਬਾਈ ਨੂੰ।
ਨਹੀਂ ਜਾਣਾ। ਨਹੀਂ ਜਾਣਾ।
ਆਹ ਠੀਕ ਆ, ਆ ਜਾ, ਆ ਜਾ।
ਉਹ ਗੇਟ ਬੰਦ ਆ ਇਧਰੋਂ ਤਾਂ।
ਬੰਦ ਆ ਪੁੱਤ ਉੱਧਰਲਾ ਗੇਟ ਬੰਦ ਆ ਉਹਦਾ, ਮੈਂ ਲੋਕ ਲੱਗਿਆ ਹੋਇਆ।
ਆ ਜਾ, ਬਾਈ ਨੂੰ ਕਹਿ ਬਾਈ ਗੱਡੀ ਕੱਢ ਯਾਰ, ਬਾਈ ਦੀ ਗੱਡੀ ਚੱਲਦੇ ਆ ਆਪਾਂ। ਚੱਲ।
ਨਹੀਂ ਜਾਣਾ ਮੈਂ ਆਪ ਨਹੀਂ ਜਾਣਾ। ਮੇਰੀ ਮਾਂ ਰੋਂਦੀ ਆ, ਮੇਰੀ ਮਾਂ ਰੋਂਦੀ ਆ।
ਕੀ ਕਹਿੰਦਾ? ਮਾਂ ਰੋਂਦੀ ਆ?
ਘਰੇ ਕਹਿੰਦਾ ਮੰਮੀ ਰੋਂਦੀ ਆ।
ਆ ਇੱਧਰ ਚੱਲ, ਇੱਧਰ ਇੱਧਰ ਚੱਲਦੇ ਆ।
ਲੋਕ ਲੱਗਿਆ ਪੁੱਤ, ਉਰੇ ਆ ਜਾ। ਜਿੱਦਾਂ ਲੱਗਿਆ ਇੱਧਰ।
ਐ ਨਹੀਂ, ਲੈ ਚੱਲੋ ਕੋਈ ਨੀ। ਲੈ ਚੱਲ ਬਾਹਰ, ਲੈ ਚੱਲ, ਲੈ ਚੱਲ,
ਆਏਂ ਲੈ ਜਾ ਹੁਣ, ਕੋਈ ਨਹੀਂ। ਆ ਠੀਕ ਆ।
ਲੈ ਚੱਲ, ਲੈ ਚੱਲ। ਪੰਮਿਆ,
ਆ ਕੇ ਖਾਣਾ।
ਉਹ ਪੰਮਿਆ, ਮੰਮੀ ਕਿੱਥੇ ਰੋਂਦੀ ਆ? ਆਹ ਇੱਥੇ ਪਿੱਛੇ ਕਬੱਡੀ ਦਾ ਪਾੜਾ ਆਪਣਾ, ਇਹਦੇ ਪਿੱਛੇ ਕਬੱਡੀ ਦਾ ਪਾੜਾ, ਇਹਦੇ ਖੇਡਦੇ ਆ ਉਹਦੇ ਪਿਛਲੇ ਪਾਸੇ।
ਹਾਂ।
ਲਾਈਏ ਕਬੱਡੀ ਦੀ? ਹੈਂ, ਪਾਵੇਂਗੇ ਰੇਡ?
ਹਾਂ।
ਜਾਫੀਆਂ ਕਿ ਰੇਡਰਾਂ ਤੂੰ? ਰੇਡਰ ਆ? ਚੱਲ ਫਿਰ ਕਰਿਓ ਇਸ ਸਾਡੇ ਛੋਟੇ ਭਰਾ ਵਾਸਤੇ, waheguru ਇਹਨੂੰ ਤੰਦਰੁਸਤੀ ਬਖਸ਼ੇ, ਚੜ੍ਹਦੀ ਕਲਾ ਬਖਸ਼ੇ, ਠੀਕ ਹੋਵੇ। ਦੇਖੋ, ਮਾਂ ਪਿਓ ਚਲੇ ਗਏ, ਮਾਂ ਪਿਓ ਤੋਂ ਬਿਨਾਂ ਫਿਰ ਕੌਣ ਪੁੱਛਦਾ ਭਾਈ? ਨਹੀਂ ਤਾਂ ਇਹ ਦੋਨੇ ਵਿਆਹੇ ਹੁੰਦੇ, ਅੱਜ ਇਹ ਬੱਚਿਆਂ ਵਾਲੇ ਹੁੰਦੇ ਜੇ ਮਾਂ ਜਿਉਂਦੀ ਹੁੰਦੀ ਤਾਂ।
ਬਸ ਗੁਰੂ ਕਿਰਪਾ ਕਰੇ ਹੁਣ ਵੀ ਇਹ ਵੀਰ ਦੋਨੋਂ ਇੱਕ ਦੂਜੇ ਦਾ ਸਹਾਰਾ ਬਣਨ। ਪਰਮਜੀਤ, ਤੇਰਾ ਕੀ ਨਾਮ ਵੀਰੇ?
ਰਾਜਵਿੰਦਰ ਜੀ।
ਰਾਜਵਿੰਦਰ। ਰਾਜਵਿੰਦਰ ਵਿਚਾਰਾ ਰੋਈ ਹੋਈ ਜਾਂਦਾ, ਕਿਉਂਕਿ ਇਕੱਲਾ ਇਹੀ ਆ ਘਰ 'ਚ ਜਿਹਨੂੰ ਸੋਝੀ, ਇਹੀ ਕਮਾ ਕਮੂ ਕੇ ਲਿਆਉਂਦਾ, ਮਾੜਾ ਮੋਟਾ ਰੋਟੀ ਖਵਾਉਂਦਾ। 10-15 ਦਿਨ ਹੋ ਗਏ ਪਿਓ ਹੁਣੇ 10-15 ਦਿਨ ਪਹਿਲਾਂ ਹੀ ਬਾਪੂ ਚੜ੍ਹਾਈ ਕਰ ਗਿਆ। ਚਲੋ ਬਾਪੂ ਬੈਠਾ ਸੀ ਘਰੇ, ਇਹ ਦੋਨੋਂ ਪਿਓ ਪੁੱਤ ਘਰੇ ਰਹਿੰਦੇ ਸੀ, ਇਹ ਕੰਮ ਤੇ ਚਲੇ ਜਾਂਦਾ ਸੀ। ਹੁਣ ਇਹ ਵੀ ਕੰਮ ਤੇ ਜਾਣ ਜੋਗਾ ਨਹੀਂ, ਜਿੱਦਣ ਦਾ ਬਾਪੂ ਚੜ੍ਹਾਈ ਕਰ ਗਿਆ ਉਦੋਂ ਦਾ ਇਹ ਵੀ ਭਰਾ ਦਾ ਗੁੱਟ ਫੜੀ ਬੈਠਾ ਘਰੇ। ਤੇ ਸਰਪੰਚ ਸਾਹਿਬ ਉਹਨਾਂ ਦਾ ਧੰਨਵਾਦ ਆ ਜਿਹੜੇ ਉਪਰਾਲਾ ਕਰਕੇ ਇੱਥੇ ਲੈ ਕੇ ਆਏ ਨੇ। ਤੇ ਹੁਣ ਇਹ ਵੀਰਾ ਰਾਜਵਿੰਦਰ ਨਾਲ ਰਹੂਗਾ ਪਰਮਜੀਤ ਦੇ, ਤੇ ਅਸੀਂ ਵੀਰੇ ਨੂੰ ਇੱਥੇ ਐਡਮਿਟ ਕਰਕੇ ਇਹਦਾ ਬਣਦਾ ਜਿਹੜਾ ਟ੍ਰੀਟਮੈਂਟ ਆ ਕਰਾਵਾਂਗੇ। ਬਸ ਅਰਦਾਸ ਕਰਿਓ ਉਹ ਦਵਾਈ ਤੁਹਾਡੀ ਦਵਾ ਨਾ ਲੱਗ ਜਾਵੇ, ਉਹ ਡਾਕਟਰਾਂ ਵੱਲੋਂ ਦਿੱਤੀਆਂ ਹੋਈਆਂ ਦਵਾਈਆਂ ਤੁਹਾਡੀਆਂ ਅਸੀਸਾਂ ਦੇ ਨਾਲ ਲੱਗ ਜਾਣ, ਬਸ ਇੰਨੀ ਕੁ ਸਾਡੀ ਬੇਨਤੀ ਆ, ਤਾਂ ਜੋ ਇਹ ਘਰ ਦੁਬਾਰਾ ਫੇਰ ਜਿਉਂਦਿਆਂ 'ਚ ਆ ਜਾਵੇ, ਉਸ ਘਰ ਦਾ ਦੀਵਾ ਜਗਦਾ ਹੋ ਜਾਵੇ। ਬਾਪੂ ਦਾ ਕੀ ਨਾਂ ਸੀ?
ਅਵਤਾਰ ਸਿੰਘ ਜੀ।
ਅਵਤਾਰ ਸਿੰਘ। ਉਹ ਕੀ ਕਰਦੇ ਸੀ ਤੇਰੇ ਪਿਤਾ ਜੀ?
ਉਹ ਵੀ ਦਿਹਾੜੀ ਉੱਤੇ ਕਰਦੇ।
ਦਿਹਾੜੀ ਜੋਤੇ ਕਰਦੇ। ਮੰਮੀ ਤੇਰੀ, ਉਹਦਾ ਕੀ ਨਾਂ ਸੀ?
ਉਹ ਜੀ ਸੁਸ਼ਮੀਰ ਕੌਰ।
ਸੁਖਮੀਰ ਕੌਰ। ਤੇਰੇ ਨਾਨਕੇ ਕਿਹੜੇ ਪਿੰਡ ਆ ਪੁੱਤ?
ਕੁਤਬੇ ਜੀ।
ਕੁਤਬੇ। ਆਉਂਦੇ ਆ ਮਾਮੇ?
ਆਉਂਦੇ ਜੀ।
ਕਹੋ ਮਾਮੇ ਨੂੰ ਵਿਆਹ ਵੂਹ ਤਾਂ ਕਰਾਓ, ਤੇਰਾ ਤਾਂ ਵਿਆਹ ਹੋਵੇ। ਠੀਕ ਆ, ਕੋਈ ਨਾ, ਅਸੀਂ ਤੇਰੇ ਨਾਲ ਆ, ਪਰ ਰਲ ਮਿਲ ਕੇ ਕਰਾਂਗੇ ਅੱਗੇ ਤੇਰੇ ਨਾਲ। ਰਾਜਵਿੰਦਰ ਤੇਰੇ ਨਾਲ ਖੜੇ ਆ ਵੀਰੇ, ਇਕੱਲਾ ਨਹੀਂ ਪੰਮਾ, ਤੂੰ ਇਕੱਲਾ ਨਹੀਂ ਹੈਗਾ ਪੰਮੇ ਲਈ। ਸਰਪੰਚ ਸਾਹਿਬ ਹੁਣੀ ਤੇਰੇ ਨਾਲ ਆ ਪਿੰਡੋਂ, ਅਸੀਂ ਵੀ ਤੇਰੇ ਨਾਲ ਆ ਸਾਰੇ, ਠੀਕ ਆ, ਕੋਈ ਗੱਲ ਨਹੀਂ। ਦੇਖੋ ਕਿੱਡੀ ਦੁੱਖ ਦੀ ਗੱਲ ਆ, ਉਹ ਗਲਤ ਕਰਨ ਵਾਲੇ ਬੰਦਿਆਂ ਨੇ ਕਿੱਡੀ ਘਟੀਆ ਗੱਲ ਕੀਤੀ, ਬੱਚੇ ਦੀ ਜ਼ਿੰਦਗੀ ਖਰਾਬ ਕਰਤੀ, ਹੈ ਨਾ। ਫਿਰ ਪੁਲਿਸ ਕੇਸ ਵੀ ਨਹੀਂ ਕੋਈ ਖਾਸ ਬਣਿਆ, ਗਰੀਬ ਸੀਗੇ, ਰਾਜੀਨਾਮਾ ਕਰ ਲਿਆ ਹੋਣਾ ਦੇ ਲੈ ਕੇ ਜਾਂ ਕੁਝ ਹੋਰ ਪ੍ਰੈਸ਼ਰ ਪਾ ਕੇ, ਪਰ ਉਹਦੀ ਜ਼ਿੰਦਗੀ ਖਰਾਬ ਹੋ ਗਈ ਬੱਚੇ ਦੀ। ਨੌਵੀਂ 'ਚ ਪੜ੍ਹਦਾ ਸੀ ਉਦੋਂ, ਤੇ ਨਹੀਂ ਤਾਂ ਨੌਵੀਂ 'ਚ ਪੜ੍ਹਦੇ ਨੂੰ ਪਤਾ ਨਹੀਂ ਕਿੰਨੀਆਂ ਉਮੀਦਾਂ ਤੇ ਕਿੰਨੇ ਅਰਮਾਨ ਸੀ ਉਹਦੇ ਵੀ ਮੈਂ ਪੜ੍ਹ ਲਿਖ ਕੇ ਕੁਝ ਬਣੂੰਗਾ। ਗਰੀਬ ਦਾ ਪੁੱਤ ਜਦੋਂ ਪੜ੍ਹਦਾ ਨਾ, ਤੇ ਉਹ ਕੁਝ ਬਣਨ ਲਈ, ਘਰ ਦੀ ਗਰੀਬੀ ਕੱਢਣ ਲਈ ਉਹਦੇ ਸੁਪਨੇ ਜਿਵੇਂ ਜਿਵੇਂ ਕਲਾਸਾਂ ਵੱਡੀਆਂ ਹੋਈ ਜਾਂਦੀਆਂ ਨਾ, ਉਦਾਂ ਹੀ ਵੱਡੇ ਹੋਈ ਜਾਂਦੇ ਆ। ਤੇ ਆਪਾਂ ਅੱਗੇ ਅਕਸਰ ਗੱਲ ਕਰਦੇ ਹੁੰਦੇ ਆ, ਗਰੀਬ ਦੇ ਤਾਂ ਹੱਥ ਪੈਰ ਹੀ ਉਹਦੀਆਂ ਫੈਕਟਰੀਆਂ, ਉਹਦੇ ਹੱਥ ਪੈਰ ਹੀ ਉਹਦੀ ਕਮਾਈ ਦਾ ਸਾਧਨ ਆ। ਤੇ ਜਦੋਂ ਗਰੀਬ ਗਰੀਬ ਹੁੰਦਾ, ਉਹਦੇ ਕੋਲੇ ਸਭ ਤੋਂ ਮਹਿੰਗੀ ਚੀਜ਼ ਉਹਦੀ ਜ਼ਮੀਰ ਹੁੰਦੀ ਆ, ਉਹਦੀ ਇੱਜ਼ਤ ਹੁੰਦੀ ਆ।
ਪਰ ਜਦੋਂ ਉਹੀ ਇੱਜ਼ਤ, ਉਹੀ ਉਹਦੀ ਜ਼ਮੀਰ ਕੋਈ ਮਾਰ ਦੇਵੇ, ਫਿਰ ਪਰਮਜੀਤ ਸਿੰਘ ਵਰਗੇ ਹਾਲਾਤ ਹੋ ਜਾਂਦੇ। ਉਸ ਬੱਚੇ ਦੀ ਜ਼ਮੀਰ ਹੀ ਮਾਰਤੀ, ਉਸ ਬੱਚੇ ਦੀ ਇੱਜ਼ਤ ਹੀ ਤਾਰ ਤਾਰ ਕਰਤੀ ਤੇ ਉਹ ਆਪਣੀਆਂ ਨਜ਼ਰਾਂ 'ਚ ਹੀ ਡਿੱਗ ਪਿਆ। ਇਹੋ ਜਿਹੇ ਘਟੀਆ ਲੋਕਾਂ ਨੂੰ ਸਮਾਜ ਦੇ ਵਿੱਚ ਅੱਜ ਸਾਡੇ ਵਾਂਗੂ ਵਧੀਆ ਕੱਪੜੇ ਪਾ ਕੇ ਵਿਆਹਾਂ ਸ਼ਾਦੀਆਂ ਤੇ ਜਾਂਦੇ ਕੋਈ ਪਹਿਚਾਣ ਹੀ ਨਹੀਂ ਸਕਦਾ ਵੀ ਉਹਨਾਂ ਨੇ ਉਸ ਟਾਈਮ ਕੀ ਕਰਤੂਤ ਕੀਤੀ ਸੀ, ਪਰ ਉਹਦਾ ਖਮਿਆਜਾ ਭੁਗਤ ਰਿਹਾ ਪਰਮਜੀਤ। ਇਸ ਬੱਚੇ ਵੱਲ ਦੇਖ ਕੇ, ਸ਼ਾਇਦ ਅੱਜ ਵੀਡੀਓ ਦੇਖ ਕੇ ਉਹਨਾਂ ਨੂੰ ਵੀ ਸਮਝ ਆਵੇ ਵੀ ਉਹਨਾਂ ਨੇ ਕਿੱਡੀ ਵੱਡੀ ਗਲਤੀ ਕੀਤੀ ਸੀ, ਜ਼ਿੰਦਗੀਆਂ ਬਰਬਾਦ ਕਰਤੀਆਂ। ਬਾਪ ਵੀ ਤੁਰ ਗਿਆ ਇਸੇ ਦੁੱਖ 'ਚ, ਮਾਂ ਵੀ ਤੁਰ ਗਈ ਇਸੇ ਦੁੱਖ 'ਚ। ਸੱਚੇ ਪਾਤਸ਼ਾਹ ਕਿਰਪਾ ਕਰੇ, ਪਰਮਜੀਤ ਠੀਕ ਹੋਵੇ ਬਸ, ਇਹਦੇ ਦਿਲੋਂ ਦਿਮਾਗ ਤੋਂ ਉਹ ਸਾਰੀਆਂ ਗੱਲਾਂ ਨਿਕਲਣ, ਉਤਰਨ ਕਿਸੇ ਤਰੀਕੇ, ਇਹ ਪੋਜ਼ਿਟਿਵ ਹੋਵੇ, ਪੋਜ਼ਿਟਿਵ ਹੋ ਕੇ ਇੱਕ ਚੰਗਾ ਜੀਵਨ ਬਤੀਤ ਕਰੇ। ਬਸ ਇੰਨੀ ਕੁ ਸਾਡੀ ਬੇਨਤੀ ਹੈ ਜੀ। ਜਰੂਰ ਇਸ ਸਾਡੇ ਛੋਟੇ ਭਰਾ ਲਈ ਅਰਦਾਸ ਕਰਿਓ। Waheguru ਜੀ ਕਾ ਖਾਲਸਾ, waheguru ਜੀ।